ਨਾਮ ਤੁਹਾਡਾ ਕੀ ਹੈ?
ਹਾਂਜੀ।
ਆਪਣਾ ਨਾਮ ਦੱਸੋ।
ਮੇਰਾ ਨਾਮ ਗੁਰਸ਼ਰਨਜੀਤ ਸਿੰਘ ਹੈ, ਮੈਂ deputy post master, Amritsar head office.
Sir, ਕੇਂਦਰ ਸਰਕਾਰ ਦੀ ਕਿਹੜੀ ਪਾਲਿਸੀ ਚੱਲਦੀ ਪਈ ਜੀ ਫਲੈਗ ਨੂੰ ਲੈ ਕੇ? 15 ਅਗਸਤ ਆ ਰਹੀ ਹੈ ਜੀ।
ਕੇਂਦਰ ਸਰਕਾਰ ਵੱਲੋਂ ਪਾਲਿਸੀ ਜਾਰੀ ਕੀਤੀ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਹਰ ਘਰ ਹਰ ਘਰ ਤਿਰੰਗਾ, ਵੀ ਉਹਨਾਂ ਦੀ ਇਹ ਮਤਲਬ ਕੋਸ਼ਿਸ਼ ਆ ਵੀ ਹਰ ਘਰ ਦੇ ਵਿੱਚ ਤਿਰੰਗਾ ਲਹਿਰਾਇਆ ਜਾਵੇ 15 ਅਗਸਤ ਨੂੰ। ਤੇ ਇਸ ਕਰਕੇ ਹਰ ਪੋਸਟ ਆਫਿਸ ਦੇ ਵਿੱਚ ਤਿਰੰਗਾ 25 ਰੁਪਏ ਦਾ ਤੁਹਾਨੂੰ ਕਾਊਂਟਰ ਤੋਂ ਮਿਲੇਗਾ। ਬਾਕੀ ਜੇ ਕੋਈ ਆਨਲਾਈਨ ਆਰਡਰ ਕਰਦਾ ਹੈ ਤੇ ਉਹਨਾਂ ਨੂੰ ਘਰੇ ਪਹੁੰਚਾਇਆ ਜਾਏਗਾ।
ਤੇ ਕਿੰਨਾ ਲੋਕਾਂ ਦੇ ਵਿੱਚ ਉਤਸ਼ਾਹ ਲੱਗ ਰਿਹਾ 15 ਅਗਸਤ ਨੂੰ ਲੈ ਕੇ, ਫਲੈਗ ਨੂੰ ਲੈ ਕੇ?
ਜਿਵੇਂ ਕਿ 15 ਅਗਸਤ ਸਾਡਾ ਆਜ਼ਾਦੀ ਦਿਵਸ ਆ, ਸਾਨੂੰ 1947 ਵਿੱਚ, 15 ਅਗਸਤ 1947 ਵਿੱਚ ਸਾਨੂੰ ਆਜ਼ਾਦੀ ਮਿਲੀ ਤੇ ਉਸ ਦੇ ਮਤਲਬ ਬਿਹਾਫ ਤੇ ਇਹ ਦਿਨ ਮਨਾਇਆ ਜਾਂਦਾ। ਲੋਕਾਂ 'ਚ ਕਾਫੀ ਉਤਸ਼ਾਹ ਵੇਖਣ ਨੂੰ ਮਿਲਦਾ। ਸਾਨੂੰ ਆਨਲਾਈਨ ਆਰਡਰ ਆ ਰਹੇ ਆ, ਸਾਡੇ ਪੋਸਟਮੈਨ ਉਹਨਾਂ ਨੂੰ ਘਰੇ ਜਾ ਕੇ ਉਹ ਡਿਲੀਵਰੀਆਂ ਕਰ ਰਹੇ ਇਸ ਚੀਜ਼ ਦੀਆਂ।
ਸਰ, ਤੁਸੀਂ ਆਰਡਰ ਦੀ ਗੱਲ ਕੀਤੀ, ਪ੍ਰੋਸੈਸ ਕੀ ਰਹਿੰਦਾ ਆਰਡਰ ਕਰਨ ਦਾ?
ਆਰਡਰ ਕਰਨ ਦਾ ਆਨਲਾਈਨ ਪ੍ਰੋਸੈਸ ਆ ਜੀ। ਆਨਲਾਈਨ ਸਾਈਟ ਇੱਥੇ ਹੈਗੀ ਆ, ਉੱਥੇ ਜਾ ਕੇ ਤੁਸੀਂ ਆਨਲਾਈਨ ਆਰਡਰ ਕਰ ਸਕਦੇ ਹੋ ਤੇ ਫਿਰ ਉਹ ਸਾਡੀ ਮਤਲਬ ਜਿਹੜੀ ਟੀਮ ਆ, ਉਹਨੂੰ ਆਨਲਾਈਨ ਚੈੱਕ ਕਰਦੀ ਆ ਤੇ ਉਹਨੂੰ ਫਿਰ ਡਿਲੀਵਰ ਕਰਵਾਉਂਦੀ ਹੈ।
ਕਿੰਨੀਆਂ ਬੁਕਿੰਗਾਂ ਹੁੰਦੀਆਂ ਪਈਆਂ ਜੀ ਫਲੈਗ ਦੀ?
ਕਾਫੀ ਮਾਤਰਾ ਵਿੱਚ ਹੋ ਰਹੀ ਆ, ਕਿਉਂਕਿ ਸਾਡਾ ਇਹ ਨਹੀਂ ਹੈ ਕਿ ਸਿਰਫ ਅੰਮ੍ਰਿਤਸਰ ਦੇ ਵਿੱਚ ਹੀ ਆ, ਸਾਡਾ ਪੂਰਾ ਡਿਸਟ੍ਰਿਕਟ ਆ, ਜਿਵੇਂ ਕਿ ਅਜਨਾਲਾ ਬੈਲਟ ਆ, ਉਸ ਤੋਂ ਬਾਅਦ ਮਜੀਠਾ ਵਾ, ਫਤਿਹਗੜ੍ਹ ਚੂੜੀਆਂ ਵਾ, ਫਿਰ ਉਸ ਤੋਂ ਬਾਅਦ ਰਮਦਾਸ ਤੱਕ, ਉਸ ਤੋਂ ਬਾਅਦ ਅਟਾਰੀ, ਝਬਾਲ, ਤਰਨਤਾਰਨ, ਬਾਬਾ ਬਕਾਲਾ, ਮਤਲਬ ਸਾਰੇ ਪਾਸੇ ਆ ਮਤਲਬ।
ਲੋਕਾਂ ਦਾ ਕਰੇਜ਼ ਕਿੱਦਾਂ ਦਾ ਹੈਗਾ ਲੋਕ?
ਲੋਕਾਂ ਦਾ ਕਾਫੀ ਕਰੇਜ਼ ਆ ਆਪਣੇ ਤਿਰੰਗੇ ਨੂੰ ਲੈ ਕੇ, ਕਿਉਂਕਿ ਸਰਕਾਰ ਦੀ ਪਾਲਿਸੀ ਹੈ ਕਿ 15 ਅਗਸਤ ਵਾਲੇ ਦਿਨ ਵੱਧ ਤੋਂ ਵੱਧ ਘਰਾਂ ਵਿੱਚ ਤਿਰੰਗਾ ਲਹਿਰਾਇਆ ਜਾਵੇ ਤੇ ਆਜ਼ਾਦੀ ਦੇ ਦਿਵਸ ਲੋਕੀ ਇਸ ਤਿਰੰਗੇ ਦੇ ਨਾਲ ਮਨਾਉਣ ਜੀ।